ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਵਹਿੜਾਂ ਵਿਖਾਉਣੀਆਂ ਜਰਸੀ ਨਸਲ ਦੀਆਂ। ਇੱਕ ਬਲੈਕ ਕਲਰ ਦੀ ਜਰਸੀ ਹੈ, ਤਾਜੀ ਸੂਈ ਸਵਾਈ ਹੈ। ਟੋਟਲ ਪੰਜ ਨਗ, ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਨਾਮ ਤੇ ਐਡਰੈਸ ਦੱਸ ਜੀ।
ਨਾਮ ਹਰਪ੍ਰੀਤ ਸਿੰਘ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਜੀ।
ਫੋਨ ਨੰਬਰ 9855595821। 98 ਹਾਂਜੀ, ਪੰਜੇ ਵਿਕਾਊ ਆ ਜੀ, ਸੇਲ ਆ ਜੀ ਪੰਜੇ।
ਸਾਰੀਆਂ ਹੀ ਵਹਿੜਾਂ ਵਿਕਾਊ ਆ ਜੀ? ਇੱਕ ਨੰਬਰ ਤੋਂ ਸ਼ੁਰੂ ਕਰ ਲਈਏ ਬਾਈ ਹਰਪ੍ਰੀਤ, ਕਿੰਨਵਾਂ ਸੂਆ?
ਦੂਜਾ ਸੂਆ ਜੀ ਬੜਾ।
ਕਿੰਨੇ ਕੁ ਦਿਨ ਲੈ ਜੂ?
ਅਜੀ 8 ਦਿਨ ਲੱਗੂਗੀ ਬੇਟਾ ਜੀ।
8 ਦਿਨ।
ਹਾਂਜੀ, ਆਰਾਮ ਨਾਲ।
ਕਿੰਨਾ ਕੁ ਦੁੱਧ ਕੱਢ ਜੂ ਤੁਹਾਡੇ ਹਿਸਾਬ ਨਾਲ?
ਦੁੱਧ ਜੀ ਉਹਨਾਂ ਨੇ 16 ਲੀਟਰ ਕਿਹਾ, ਜਾਣੀ ਕਿ ਚੋਇਆ ਸਲੂਨ ਹੇਠੋਂ, ਬਾਕੀ ਆਪਦੀ ਸੇਵਾ ਦਾ ਜੀ।
ਠੀਕ ਹੈ ਜੀ। ਜਾਇਜ਼ ਜਿਹਾ ਮੁੱਲ।
ਮੈਂ ਤਾਂ 46,000 ਰੁਪਈਆ ਹੀ ਲੈਣ ਦੇਣ ਜਾਂ ਬਸ।
ਕੱਢੀਏ ਬਾਹਰ ਨੂੰ। ਦੋਸਤੋ, 46,000 ਰੁਪਈਆ ਬਾਈ ਕਹਿੰਦਾ ਲੈਣ ਦੇਣਾ, ਵਿੱਚੋਂ ਕੋਈ ਥੋੜਾ ਘਣਾ ਮਾਣ ਤਾਣ ਹੋ ਜੂ ਤਾਂ ਚਲੋ ਥੋੜਾ ਥੋੜਾ ਸਾਰੇ ਨਗਾਂ 'ਚ ਹੀ ਹੋ ਜੂ। ਜੇ ਕੋਈ ਦੋ ਨਗ ਲੈ ਲੈਂਦਾ, ਭੋਰਾ ਵੱਧ ਹੋ ਜੂਗਾ ਥੋੜਾ ਥੋੜਾ ਕੱਲੇ ਕੱਲੇ ਨਗ ਚੋਂ ਵੀ। 16 ਕਿਲੋ ਦੁੱਧ ਬਾਈ ਦੱਸਦਾ, ਜਿਨ੍ਹਾਂ ਤੋਂ ਲਈ ਉਹ ਦੱਸਦੇ ਆ ਕਿ ਪਹਿਲੇ ਸੂਏ ਪਲੂਣ ਵੱਛੀ ਥੱਲੋਂ ਚੋਇਆ, ਦੂਜੇ ਸੂਏ ਸੂਣ ਨੂੰ ਤਿਆਰ ਹੈ, 7-8 ਦਿਨਾਂ ਦੀ ਕੱਚੀ ਹੈ, 46,000 ਮੁੱਲ ਹੈ। ਵਜਨ ਵਜਨ ਬਹੁਤ ਆ, ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਲੇਵਾ ਲਾਊ ਬਹੁਤ, ਵਲ ਢਿੱਲਾਂ ਬਹੁਤ ਪਈਆਂ ਹਵਾਨੇ ਦੇ ਚਾਰ ਚੁਫੇਰੇ, ਝੋਲੀ ਵਾਲੀ ਵੱਛੀ ਹੈ, ਕੱਲੀ ਦਿਨ ਜ਼ਰੂਰ ਲੈਂਦੀ ਹਫਤਾ।
ਇਹ ਤਾਂ ਯਾਨੀ ਕਿ ਬਹੁਤ ਢਿੱਲਾ ਢੋਲਾ ਪੰਜਾ ਜੀ, ਬਾਕੀ ਵਜਨ ਵੀ।
ਹਾਂ, ਪੂਰਾ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ, ਵਜਨ ਬਹੁਤ ਆ। ਬਾਕੀ ਦੁੱਧ ਇਹਨਾਂ ਦਾ ਮੱਝਾਂ ਵਰਗਾ ਹੁੰਦਾ ਕਰਕੇ ਤਾਂ ਕਰਕੇ ਡਿਮਾਂਡ 'ਚ ਵੀ ਵੱਧ ਰਹਿੰਦੀਆਂ। ਹਰੇਕ ਭੈਣ ਭਰਾ ਦੀ ਘਰੇ ਰੱਖਣ ਵਾਲੀ ਡਿਮਾਂਡ ਹੁੰਦੀ ਬਈ ਯਾਰ ਜਰਸੀ ਦੁੱਧ ਪੀਣ ਨੂੰ ਲੈਣੀ ਆ। ਥਣ ਸੋਹਣੇ ਆ, ਚਾਰ ਹੀ ਹੱਥ ਦੀ ਚੁਆਈ ਵਾਲੇ ਗੈਪ 'ਚ ਲੱਗੇ ਹੋਏ ਆ। ਮੋੜ ਲਈਏ ਬਾਈ, 46,000 ਮੁੱਲ, ਮਾਣ ਤਾਣ ਹੋ ਜੂ। 16 ਕਿਲੋ ਦੁੱਧ ਪਹਿਲੇ ਸੂਏ ਬਾਈ ਕਹਿੰਦਾ ਪਲੂਣ ਜਰਸੀ ਪਿਆ ਗਈ ਆ। ਹਵਾਨੇ ਦੀ ਤਿਆਰੀ ਬਹੁਤ ਹੈ, ਬਾਕੀ ਦਿਨ ਹਜੇ 7-8 ਲੈ ਜਾਣੇ। ਕੱਦ ਕਾਠ ਪੂਰਾ ਹੀ ਆ, ਵਜਨ ਬਹੁਤ ਹੈ, ਜਾਨ ਵਾਲੀ ਵੱਛੀ ਆ। ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ ਜਿੱਦਣ ਤਿਆਰ ਹੋ ਜਾਂਦੀ ਆ। ਦੋਸਤੋ, ਸਾਰੀਆਂ ਜਰਸੀ ਨਸਲ ਦੀਆਂ ਵਹਿੜਾਂ, ਬਹੁਤ ਭੈਣ ਭਰਾ ਫੋਨ ਲਾਉਂਦੇ ਹੁੰਦੇ ਬਾਈ ਯਾਰ ਜਰਸੀ ਲੈਣੀ ਆ ਦੁੱਧ ਪੀਣ ਨੂੰ, ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ ਹੋਊ। ਸਾਰੀਆਂ ਹੀ ਜਰਸੀ ਬਰੀਡ ਦੀਆਂ ਵਹਿੜਾਂ, ਇੱਕ ਜਰਸੀ ਬਲੈਕ ਕਲਰ, ਦੂਜੀਆਂ ਬਦਾਮੀ ਰੰਗ। 2 ਨੰਬਰ ਬਾਈ ਹਰਪ੍ਰੀਤ,
ਇਹ ਵੀ ਦੂਜਾ ਸੂਆ ਜੀ ਬੈੜਾ।
ਕਿੰਨੇ ਕੁ ਦਿਨ ਕੱਢ ਜੂ?
ਇਹ ਵੀ ਯਾਨੀ ਕਿ 6 ਦਿਨ ਤਾਂ ਪਏ ਹੀ ਆ ਹਜੇ ਰਹਿੰਦੇ ਜੀ, ਬਾਕੀ 2 ਦਿਨ ਵੱਧ ਵੀ ਲੈ ਸਕਦੀ ਹੈ, ਘੱਟ ਵੀ ਲੈ ਸਕਦੀ ਹੈ।
ਕੀ ਆਸਮੇ ਦੁੱਧ ਦੀ?
ਦੁੱਧ ਯਾਨੀ ਕਿ 17-18 ਲੀਟਰ ਕੱਢੂਗੀ ਦੁੱਧ।
ਜਾਇਜ਼ ਜਿਹਾ ਮੁੱਲ।
ਬਜਾ ਜੀ 45,000 ਰੁਪਈਆ ਦਾ।
ਕੱਢੀਏ ਬਾਹਰ ਨੂੰ। ਇੱਕ ਨੰਬਰ 40 ਤੇ 6 46,000 ਦੀ।
2 ਨੰਬਰ 45,000 ਦੀ। 6 ਦਿਨ ਬਾਈ ਦੱਸਦਾ ਪਏ ਆ, ਬਾਕੀ ਗੱਭਣ ਪਸ਼ੂ ਆ, ਗਰਮੀ ਆ, ਕੋਈ 2 ਦਿਨ ਪਹਿਲਾਂ ਵੀ ਸੂ ਸਕਦਾ ਤੇ ਕੋਈ ਇੱਕ ਅੱਧਾ ਦਿਨ ਉੱਪਰ ਵੀ ਲੈ ਸਕਦਾ, ਉਹ ਅੱਗੇ ਵਾਹਿਗੁਰੂ ਨੂੰ ਪਤਾ। 17-18 ਕਿਲੋ ਵਾਂਗੂ ਬਾਈ ਦੱਸਦਾ ਦੁੱਧ ਪਿਆ ਜੂ। 46,000 ਮੁੱਲ ਹੈ, ਵਿੱਚੋਂ 45,000 ਮੁੱਲ ਹੈ, ਇੱਕ ਨੰਬਰ ਦਾ 46,000 ਆ, ਵਿੱਚੋਂ ਕੋਈ ਮਾਨ ਤਾਨ ਹੋ ਜੂ। ਹਵਾਨਾ ਸੋਹਣਾ, ਥਣ ਹੱਥ ਦੀ ਚੁਆਈ ਵਾਲੇ ਗੈਪ 'ਚ ਲੱਗੇ ਹੋਏ ਆ। ਸੋਹਣੀ ਵੱਛੀ, ਸ਼ਾਈਨਿੰਗ ਪਿੰਡੇ 'ਚ ਪੂਰੀ ਆ, ਸੀਲ ਸਾਊ ਫੁੱਲ, ਵਲ ਢਿੱਲਾਂ ਬਹੁਤ ਪਈਆਂ।
ਇਹ ਹੁਣ ਕਿ ਪੂਰੀ ਬਣੂਗੀ ਫੁੱਲ।
ਬਣੂ ਫੁੱਲ ਬਾਈ ਕਹਿੰਦਾ, ਦਿਨ ਲੈ ਜੂ 5-6। ਬਦਾਮੀ ਰੰਗ ਦੀ ਫੁੱਲ ਜਾਤ ਬਰੀਡ ਵਾਲੀ ਵੱਛੀ ਆ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਦੁੱਧ ਇਹਨਾਂ ਦਾ ਮੱਝਾਂ ਵਰਗਾ ਹੁੰਦਾ ਕਰਕੇ ਤਾਂ ਕਰਕੇ ਡਿਮਾਂਡ 'ਚ ਵੀ ਇਹ ਵੱਧ ਰਹਿੰਦੀਆਂ। ਮੰਨ ਲਓ ਜੇ ਆਪਾਂ ਮੱਝ ਲੈਂਦੇ ਆ, ਮਾੜੀ ਤੋਂ ਮਾੜੀ ਦਰਮਿਆਨੀ ਮੱਝ 90,000 ਲੱਖ ਦੀ ਮਿਲਦੀ ਆ, ਤੇ ਇਹਦਾ ਮੁੱਲ ਉਹਨਾਂ ਨਾਲੋਂ ਅੱਧਾ ਹੁੰਦਾ, ਤਾਂ ਕਰਕੇ ਥੋੜ੍ਹੀਆਂ ਇਹ ਡਿਮਾਂਡ 'ਚ ਵੱਧ ਰਹਿੰਦੀਆਂ। ਸੋਹਣੀਆਂ ਵੱਛੀਆਂ, ਲਗਭਗ ਸਾਰੀਆਂ ਨਵਾਂ ਹਾਣੀਆਂ, ਕੋਈ ਪਹਿਲਾ ਸੂਆ ਕੋਈ ਦੂਜਾ ਸੂਆ। ਦੁੱਧ ਵੀ ਤਕਰੀਬਨ ਔਸਤ ਇੱਥੇ ਜੇ ਹੋਊ ਸੇਮ ਹੀ ਸਾਰਿਆਂ ਦੀ। ਬਾਕੀ ਜਿਹੜਾ ਕੋਈ ਭੈਣ ਭਰਾ 2 ਕਿਲੋ ਫੀਡ ਦਾਣਾ ਦਾ ਆਪਾਂ ਵੱਧ ਪਾ ਲੂ, ਉਹ 2 ਕਿਲੋ ਕੋਈ ਵੱਧ ਪਿਆ ਜੂਗੀ। 3 ਨੰਬਰ ਬਾਈ ਹਰਪ੍ਰੀਤ,
ਇਹਨੇ ਵੀ ਦੂਜੇ ਸੂਏ ਸੂਣਾ ਜੀ ਵੱਛੀ ਨੇ।
ਕਿੰਨੇ ਕੁ ਦਿਨ ਕੱਢ ਜੂ?
ਬਸ ਤਿਆਰ ਹੀ ਹੈ ਵੱਛੀ, 2-4 ਦਿਨ ਹੀ ਕੱਢੂਗੀ।
ਦੁੱਧ
ਦੁੱਧ 14-15 ਲੀਟਰ ਤੱਕ ਪਾਊਗੀ।
ਜਾਇਜ਼ ਜਿਹਾ ਮੁੱਲ
ਇਹਦਾ ਹੀ 43,000 ਰੁਪਈਆ ਜੀ।
ਕੱਢੀਏ ਬਾਹਰ ਨੂੰ। 3 ਨੰਬਰ ਬਾਈ ਕਹਿੰਦਾ ਤਿਆਰ ਹੀ ਆ, ਹੋ ਸਕਦਾ ਰਾਤ ਨੂੰ ਸੂਪੇ, ਹੋ ਸਕਦਾ ਦਿਹਾੜੀ ਡੰਗ ਕੱਢ ਜੇ। 14-15 ਕਿਲੋ ਦੁੱਧ ਪਿਆ ਜੂ, 43,000 ਮੁੱਲ ਹੈ। ਥਣ ਪੂਰਾ ਚੰਗਾ, ਮੋਟਾ ਹੱਥ ਦੀ ਚਵਾਈ ਵਾਲਾ, ਜਾਨ ਵਾਲਾ, ਕੋਈ ਚੁੰਡੀ ਜੀ ਵਾਲਾ ਥਣ ਨਹੀਂ। ਹਵਾਨਾ ਵੀ ਠੋਸ ਨਿੱਗਰ ਹੈ, ਵਲੈਤਨ ਵਹਿੜਾ ਵਰਗਾ, ਬੈਕ ਨੂੰ ਪੱਟਾਂ ਤੋਂ ਪਿੱਛੇ ਹਟਮਾ ਹਵਾਨਾ, ਹੱਥ ਦੀ ਚਵਾਈ ਵਾਲੇ ਥਣ। ਜਰਸੀ ਨਸਲ ਦੀ ਦੂਜਾ ਸੂਆ ਵੱਛੀ, ਸੂਣ ਨੂੰ ਬਿਲਕੁਲ ਤਿਆਰ। ਵਲ ਢਿੱਲਾਂ ਹਜੇ ਹਲਕੀਆਂ ਜਿਹੀਆਂ ਪਈਆਂ, ਬਾਕੀ ਇੰਨੀਆਂ ਕੁ ਵਲ ਢਿੱਲਾਂ ਦਾ ਕਰਮ ਵਾਲੀਆਂ ਜਦੋਂ ਜ਼ੋਰ ਮਾਰਦੀਆਂ ਸੂਣ ਲੱਗੀਆਂ ਉਦੋਂ ਕੱਢ ਦਿੰਦੀਆਂ।
ਬਾਕੀ ਬਹੁਤ ਥਣ ਥੁਣ ਅੱਗੇ ਨੂੰ ਵੀ ਬਹੁਤ ਲੇਵਾ।
ਮੂਹਰਲੇ ਥਾਂ ਤੋਂ ਗੱਠ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ। ਅਗਾੜੀ 'ਚ ਵੀ ਦੁੱਧ ਚੰਗਾ ਹੋਊ, ਸਹੀ ਮੈਨੇ ਪਸ਼ੂ ਦੁੱਧ ਵੱਧ ਉਹੀ ਚ ਆਉਂਦਾ ਜਿਹਦੀ ਅਗਾੜੀ 'ਚ ਵੀ ਦੁੱਧ ਵੱਧ ਹੁੰਦਾ। ਜੇ ਅਗਾੜੀ 'ਚ ਪਾਈਆ ਦੁੱਧ ਨਿਕਲਿਆ, ਹੋਰ ਪਛਾੜੀ 'ਚ 15 ਕਿਲੋ ਕਿੱਧਰੋਂ ਕੱਢ ਦਊਗੀ? ਅਗਾੜੀ ਪਛਾੜੀ ਰਲਾ ਕੇ ਫੇਰ ਹੀ ਪਸ਼ੂ ਦੁੱਧ ਦਿੰਦਾ। 43,000 ਮੁੱਲ, ਵਿੱਚੋਂ ਮਾਨਤਾਨ ਹੋ ਜੂ, ਸੀਲ ਸਾਊ ਸਾਰੀਆਂ ਹੀ ਫੁੱਲ। 4 ਨੰਬਰ ਬਾਈ ਹਰਪ੍ਰੀਤ, ਕਿੰਨੇ ਕੁ ਦਿਨ ਕੱਢ ਜੂ?
ਇਹ ਵੀ ਦੂਜਾ ਸੂਆ ਜੀ। ਇਹ ਕਰ ਜੂ ਹਫ਼ਤਾ ਜੀ ਅਜੇ ਵੱਛੀ।
ਹਫਤਾ।
ਹਾਂਜੀ, ਢਿੱਲਾ ਢੁੱਲਾ ਬਹੁਤ ਆਈ ਬੈਠਦੀਆਂ।
ਵਲ ਢਿੱਲਾਂ ਬਹੁਤ ਪਈਆਂ। ਦੁੱਧ ਬਾਈ
ਹਾਂਜੀ, ਦੁੱਧ 16-17 ਲੀਟਰ ਤਾਈਂ ਪਿਆਊਗੀ ਜੀ ਵੱਛੀ।
ਜਾਇਜ਼ ਮੁੱਲ
ਜੈ ਜੀ ਇਹਦਾ 42,000 ਰੁਪਈਆ।
ਕੱਢੀਏ ਬਾਹਰ ਨੂੰ। ਦੋਸਤੋ 1 ਨੰਬਰ 46,000 ਦੀ, 2 ਨੰਬਰ 45,000 ਦੀ, 3 ਨੰਬਰ 43,000 ਦੀ, 4 ਨੰਬਰ ਫੇਰ 46,000 ਦੀ ਬਾਈ, ਇਹ 42,000, 4 ਨੰਬਰ 42,000 ਦੀ।
ਇਹ 42,000 ਰੁਪਈਆ ਕਰਾਂਗੇ ਆਪਾਂ।
ਦੁੱਧ ਕੋਈ 16 ਕਿਲੋ ਵਾਂਗੂ ਬਾਈ ਦੱਸਦਾ ਪਿਆ ਜੂ, ਇਹ ਇੱਕ ਹਫਤਾ ਲੈ ਜੂ।
ਜਾਤ ਵੀ ਬਥੇਰੀ ਬਾਕੀ
ਥਣ ਭਾਂਡੇ ਦੀ ਸਾਫ ਸੁਥਰੀ ਆ, ਜਾਤ ਬਰੀਡ ਬਹੁਤ ਹੈ। ਇਹ ਵੀ ਲੇਵਾ ਲਾਊ ਬਹੁਤ, ਖੁੱਲੇ ਭਾਂਡੇ ਦੀ ਹੈ।
ਆ ਬੂਟੀ ਬਾਕੀ ਪੂਰੀ ਜਾਣੀ ਕਿ ਪੂਰੀ ਬੱਚੀ ਨੇ
ਬੂਥੀ ਬਹੁਤ ਸੋਹਣੀ। ਮੇਰੇ ਹਿਸਾਬ ਨਾਲ ਸਾਰੀਆਂ ਵਹਿੜਾਂ ਨਾਲੋਂ ਜੇ ਆਪਾਂ ਫੇਸ ਕੁਆਲਿਟੀ ਵੇਖਣੀ ਹੋਵੇ ਤਾਂ 4 ਨੰਬਰ ਸਾਰਿਆਂ ਨਾਲੋਂ ਫੇਸ ਕੁਆਲਿਟੀ 'ਚ ਟੌਪ ਵੱਛੀ ਹੈ।
ਲੇਵਾ ਤਾਂ ਜਾਣੀ ਕਿ ਨਾ ਬਹੁਤ ਸਾਰਿਆਂ ਨਾਲੋਂ ਵੱਧ ਬਣਾਉਣਾ ਇਹਨੇ।
ਫੁੱਟ ਵਾਂਗੂ ਹਵਾਨਾ ਪਿੱਛੇ ਨੂੰ ਵੱਧ ਆ, ਸਾਰੀਆਂ ਵਹਿੜਾਂ ਨਾਲੋਂ ਬਾਈ ਦੱਸਦਾ ਲੇਵਾ ਵੱਧ ਬਣਾਊ, ਸਾਰੀਆਂ ਨਾਲੋਂ ਹੀ ਵੱਧ ਜਾਤ ਬਰੀਡ 'ਚ ਹੈ। ਆਉਂਦੇ ਸੂਏ ਨੂੰ ਜੇ ਕੋਈ ਤਿਆਰ ਕਰਕੇ ਸੇਲ ਵੀ ਕਰਦਾ ਫੁੱਲ ਪੈਸਿਆਂ ਦੀ ਆ ਵਹਿੜ, ਅਗਲਾ ਰਾਜੀ ਕਰ ਲੈਂਦਾ, ਭਰ ਜਾਂਦੀ ਆ। ਸੋਹਣੀ ਬਹੁਤ ਆ। ਮੂੰਹ ਮੱਥਾ ਦੁਬਾਰਾ ਵੇਖ ਲਿਓ। ਥਣ ਸੋਹਣੇ, ਹੱਥ ਦੀ ਚਵਾਈ ਵਾਲੇ ਚਾਰ ਹੀ। 42,000 ਮੁੱਲ ਆ, ਵਿੱਚੋਂ ਮਾਣ ਤਾਣ ਹੋ ਜੂ। ਇੱਕ ਲਾਸਟ ਤੇ ਤਾਜੀ ਸੂਈ ਵਹਿੜ, ਪਹਿਲਾ ਸੂਆ ਪਲੂਣ ਵੱਛੀ।
ਪਹਿਲਾਂ ਹੀ ਬੱਚੀ ਇਹ।
ਸੂਈ ਨੂੰ ਸਮਾਂ ਬਾਈ
ਇਹ ਦੂਜਾ ਦਿਨ ਹੋ ਗਿਆ ਜੀ ਸੂਈ ਨੂੰ।
ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਜੀ ਅੱਜ 12 ਲੀਟਰ ਬੋਲਾ ਹੋਊਗਾ।
ਬੌਲੀ ਹੈਗੀ ਆ।
ਹਾਂਜੀ, ਜਿਹੜਾ ਚੋ ਲੈਣਾ ਜੀ ਐਨ ਚੋ ਕੇ ਅਗਲਾ ਤਸੱਲੀ ਕਰਕੇ ਲੈ ਕੇ ਜਾਵੇ ਦੋ ਟਾਈਮ।
ਠੀਕ ਹੈ ਜੀ। ਮੁੱਲ
ਮੁੱਲ ਇਹਦਾ ਹੀ ਲੈਣ ਦੇਣ 42,000 ਰੁਪਇਆ ਲੈਣਾ।
ਲੈਣ ਦੇਣ ਵਾਲੀ ਡਿਮਾਂਡ ਆ 42,000। ਦੋਵਾਂ ਦਿਨਾਂ ਦੀ ਸੂਈ ਹੈ ਤੇ ਜਿਹੜੀ ਬਾਈ ਕਹਿੰਦਾ ਤੁਸੀਂ ਬੌਲੀ ਚੋ ਲੈਣੀ ਆ। ਮਗਰ ਵੱਛਾ ਕਿ ਵੱਛੀ? ਮਗਰ ਵੱਛੀ, ਫੀਮੇਲ ਕਾਫ ਬਛੜੀ। 12 ਕਿਲੋ ਬੌਲੀ ਤਿਆਰ ਹੈ, 6 5 6 ਕਿਲੋ ਸੁਬਾਹ ਬੌਲੀ, 6 ਕਿਲੋ ਸ਼ਾਮ ਨੂੰ। ਦੋਵਾਂ ਦਿਨਾਂ ਦੀ ਸੂਈ ਥੱਲੇ 12 ਕਿਲੋ ਬੌਲੀ ਆ।
ਬਾਕੀ ਆ ਜੈਲੀ ਬਥੇਰੀ ਆਈ ਲਾ, ਐ ਜਿਵੇਂ ਮਰਜੀ,
ਸੀਲ ਸਾਊ ਫੁੱਲ। ਸੂਈ ਸਵਾਈ ਹੈਗੀ, ਭਾਵੇਂ 2 ਟਾਈਮ 4 ਟਾਈਮ ਚੋ ਕੇ ਲੈ ਜਾਓ।
ਐ ਨਹੀਂ ਐ ਬੱਚੇ ਦਾ ਵੀ ਨਹੀਂ ਕਰਦੀ ਪੂਰਾ।
ਆਏ ਨੀ ਗਾ ਕਈ ਪਹਿਲਾਂ ਨਾਲ ਲੂਤਲ ਹੁੰਦੀਆਂ, ਲੱਤ ਛੱਡ ਕਰਦੀਆਂ, ਪਰ ਇਹ ਫੁੱਲ ਸੀਲ ਸਾਊ ਹੈ। ਮਗਰ ਵੱਛੀ ਆ, ਥਣ ਵੀ ਸੋਹਣੇ ਆ, ਹੱਥ ਦੀ ਚਵਾਈ ਵਾਲੇ। 12 ਕਿਲੋ ਬੌਲੀ ਇਸ ਟਾਈਮ ਤਿਆਰ ਹੈ, 6 ਕਿਲੋ ਸੁਬਾਹ, 6 ਕਿਲੋ ਸ਼ਾਮ ਨੂੰ, ਯਾਨੀ ਕਿ 2-3 ਕਿਲੋ ਦੁੱਧ ਹੋਰ ਵਧਾ ਜੂ, ਪਰ ਦੇਊਗੀ ਸੇਵਾ ਨਾ। ਜੇ ਸੇਵਾ ਨਾ ਕੀਤੀ, ਜਿਹੜੀ ਬੌਲੀ ਹੈਗੀ ਆ ਇਹ ਇੰਨੀ ਵੀ ਨਹੀਂ ਚੋਣੀ, ਕਿਉਂਕਿ ਤੁਹਾਨੂੰ ਪਤਾ ਹੀ ਆ ਜੇ ਆਪਾਂ ਸੇਵਾ ਕਰਾਂਗੇ ਪਸ਼ੂ ਦੁੱਧ ਤਾਂ ਦਿੰਦਾ ਫੇਰ ਹੀ ਆ। 12 12:30 ਦੇ ਕਰੀਬ ਵੀਡੀਓ ਬਣਾ ਰਹੇ ਆ। ਸ਼ਾਮ ਦੀ ਚੁਆਈ 'ਚ ਅੱਧਾ ਦਿਨ ਪਿਆ, ਸ਼ਾਮ ਤੱਕ ਹਵਾਨਾ ਬੌਲੇ ਨਾਲ ਭਰ ਲੈਣਾ। ਥਣ ਪੂਰੇ ਆ ਹੱਥ ਦੀ ਚੁਆਈ ਵਾਲੇ, ਕੋਈ ਚੁੰਡੀ ਜੀ ਵਾਲਾ ਥਣ ਨਹੀਂ।
ਬਾਕੀ ਲੇਵੇ ਸਾਰਿਆਂ ਦੇ ਗਿੱਟ ਗਿੱਟ ਮੂਹਰ ਨੂੰ ਪਏ ਆ ਜੀ, ਇਹ ਨਹੀਂ ਗੱਲ ਵੀ ਪਿੱਛੇ ਜੇ ਆ ਮਾੜੇ ਮਾੜੇ ਲੇਵੇ।
ਅਗਾੜੀਆਂ ਸਾਰੀਆਂ ਦੀਆਂ ਪੂਰੀਆਂ ਚੰਗੀਆਂ, ਥਣ ਭਾਂਡੇ ਦੀਆਂ ਸਾਰੀਆਂ ਸਾਫ ਸੁਥਰੀਆਂ। ਮੇਰੇ ਹਿਸਾਬ ਨਾਲ ਫੋਟ ਸ਼ਾਂ ਕਿਸੇ ਦੇ ਭੋਰਾ ਵੀ ਨਹੀਂ, ਸਾਰੀਆਂ ਦੇ ਸੋਹਣੇ ਥਣ, ਗੁਲਾਬੀ ਹੱਥ ਦੀ ਚੁਆਈ ਵਾਲੇ ਚਾਰ ਚਾਰ।
ਐ ਤਸੱਲੀ ਕਰਕੇ ਅਗਲਾ ਲੈ ਕੇ ਜਾਵੇ ਯਾਰ ਤੇ ਕੋਈ ਚੱਕਰ ਨਹੀਂ ਆਪਾਂ ਨੂੰ ਇੱਥੇ ਵੀ ਐਨ ਆਪਦੀ ਠਣਕਾ ਕੇ।
ਸਹੀ ਆ ਦੋਸਤੋ। ਬਾਈ ਕਹਿੰਦਾ ਅਗਲਾ ਤਸੱਲੀ ਕਰਕੇ ਲਿਜਾਵੇ ਐਨ ਟਣਕਾ ਕੇ। ਸਾਡੀਆਂ 16 ਆਨੇ ਆ, ਸਾਨੂੰ ਕੋਈ ਫਿਕਰ ਨਹੀਂ ਕਿ ਅਗਲਾ ਆਵੇ ਸਾਡੇ ਘਰੇ ਤੇ ਆਪਦੀ ਰੀਝ ਨਾਲ ਤਸੱਲੀ ਕਰਕੇ ਲਿਜਾਵੇ। ਲਾਸਟ ਸੂਈ ਸਵਾਈ ਆ, ਭਾਵੇਂ ਚੋ ਕੇ ਲੈ ਜੇ, ਦੂਜੀਆਂ ਗੱਭਣਾਂ ਵੱਛੀਆਂ ਚੀਪਾ ਕੱਢ ਕੇ ਪਾਸ ਕਰਕੇ ਅਗਲਾ ਲਿਜਾਵੇ। ਮੁੱਲ ਬਿਲਕੁਲ ਜਾਇਜ਼ ਹੀ ਹੈ, ਮਾਣ ਤਾਣ ਹੋ ਜੂ। ਬਿਲਕੁਲ ਸਸਤੇ ਮੁੱਲ ਦੀਆਂ ਸੋਹਣੀਆਂ 5 ਜਰਸੀ ਨਸਲ ਦੀਆਂ ਵਹਿੜਾਂ, 4 ਬਦਾਮੀ ਰੰਗ ਦੀਆਂ, ਇੱਕ ਬਲੈਕ ਕਲਰ ਦੀ। ਫੋਨ ਨੰਬਰ ਸਕਰੀਨ ਤੇ ਹੈ। ਜੇ ਕੋਈ ਭੈਣ ਭਰਾ ਵਪਾਰੀ ਵੀ ਤਿਆਰ ਕਰਕੇ ਵੀ ਕੋਈ 5-5 7-7 ਦਿਨ ਸਾਂਭ ਕੇ ਤਿਆਰ ਕਰਕੇ ਸੇਲ ਕਰਦਾ, ਵਧੀਆ ਚਾਰ ਪੈਸੇ ਵਟਾ ਜਾਣਗੀਆਂ।
ਬਾਕੀ ਬਹੁਤ ਸਾਰੀਆਂ ਵਹਿੜਾਂ ਇਸ ਘਰੇ ਰੈਗੂਲਰ ਹੀ ਆਉਂਦੀਆਂ, ਬਹੁਤ ਸਾਰੇ ਵਪਾਰੀ ਭਰਾ ਵੀ ਪਸ਼ੂ ਲਈ ਜਾ ਕੇ ਅੱਗੇ ਸੇਲ ਕਰਦੇ ਆ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।